ਬਾਈ ਨਿਰਵੈਰ ਰੱਬ ਦਾ ਰੂਪ ਬਣ ਕੇ ਆਇਆ ਅਤੇ ਪੰਜਾਹ ਹਜ਼ਾਰ ਰੁਪਏ ਦੀ ਜਿਹੜੀ ਕਿ ਮਦਦ ਕੀਤੀ ਗਈ ਆ।
ਬੜੀ ਬੜੀ ਮਿਹਰਬਾਨੀ ਜੀ ਉਹਨਾਂ ਦੀ, ਜਿ- ਜਿੰਨਾ ਸਾਡੀ ਮਜਬੂਰੀ ਸਮਝੀ।
ਹੂੰ
ਅਸੀਂ ਧੰਨਵਾਦ ਕਰਦੇ ਹਾਂ ਦਿਲੋਂ। ਕਦੇ ਕੋਰੀਅਰ ਆਇਆ, ਜਦੋਂ ਖੋਲ੍ਹ ਕੇ ਦੇਖਿਆ ਤੇ ਵਿੱਚ ਪੰਜਾਹ ਹਜ਼ਾਰ ਰੁਪਈਆ ਸੀ। ਸਾਡੀ ਤਾਂ ਟੈਨਸ਼ਨ ਬਣੀ ਸੀ ਬੜੀ ਦਿਮਾਗ 'ਤੇ, ਹੁਣ ਥੋੜ੍ਹੀ ਟੈਨਸ਼ਨ ਲਹਿ ਗਈ ਹੈ। ਹੁਣ ਕੋਈ ਨਾ ਕੋਈ ਕਰਦੇ ਆ ਰੋਟੀ ਪਾਣੀ ਦਾ ਹਾਲ, ਕਿਉਂ ਮੀਂਹ ਦੇ ਕਮਾਉਣ ਵਾਲਾ ਘਰ ਦੇ ਵਿੱਚ ਹੋਰ ਕੋਈ ਸੋਰਸ ਨਹੀਂ ਹੈਗਾ ਕਮਾਈ ਦਾ। ਤੇ ਚਲੋ ਮਾਲਕ ਨੇ ਮਿਹਰ ਕੀਤੀ।
ਅਸੀਂ ਦੇਖਿਆ ਵੀ ਅੱਜ ਤੱਕ ਨਿਰਵੈਰ ਬਾਈ ਕੈਮਰੇ ਤੱਕ ਸਾਹਮਣੇ ਨਹੀਂ ਆਏ, ਅੱਜ ਤੱਕ ਉਹਨਾਂ ਨੂੰ ਚਿਹਰਾ ਨਹੀਂ ਲੋਕਾਂ ਨੇ ਦੇਖਿਆ ਵੀ ਚਿਹਰਾ ਹੈ ਕੌਣ ਨਿਰਵੈਰ ਸਿੰਘ। ਲੋਕੀ ਬਹੁਤ ਘੱਟ ਜਾਣਦੇ ਹੋਣਗੇ, ਨਾਂ ਜ਼ਰੂਰ ਜਾਣਦੇ ਹੋਣਗੇ ਪਰ ਉਹਨਾਂ ਦਾ ਫੇਸ ਨਹੀਂ ਦੇਖਿਆ ਵੀ ਕੌਣ ਨੇ।
ਮਹਾਰਾਜ ਦੇ ਵੱਲੋਂ ਸਾਨੂੰ ਆਇਆ, ਸਾਨੂੰ ਰੱਬ ਨੇ ਦਿੱਤਾ, ਅਸੀਂ ਕਹਿੰਦੇ ਹਾਂ ਮਹਾਰਾਜ ਨੇ ਭੇਜੇ ਇਹੋ ਜਿਹੇ ਬੰਦੇ, ਸਾਡੀ ਬਾਂਹ ਫੜੀ ਜਿਨ੍ਹਾਂ ਨੇ ਆ ਕੇ।
ਆਇਓ ਤੂੰ ਜਲਦੀ ਬਇਆ।
ਸੋਹਣੀ ਗੱਡੀ ਲੈਣੀ ਆ।
ਸੋਹਣੀ।
ਵਾਹ ਜੀ ਵਾਹ, ਭੈਣ ਨੇ ਕਿਹਾ ਵੀ ਸੋਹਣੀ ਗੱਡੀ 'ਚ ਬਹਿਣੀ ਆ, ਸੋਹਣੀ ਗੱਡੀ 'ਚ ਬਵਾਂਗੇ। ਪਰ ਬਿਲਕੁਲ ਅਸੀਂ ਵੀ ਧੰਨਵਾਦ ਕਰਦੇ ਹਾਂ ਦੋਵੇਂ ਹੱਥ ਜੋੜ ਕੇ ਨਿਰਵੈਰ ਬਾਈ ਦਾ ਕਿ ਤੁਸੀਂ ਸਾਡੀ ਵੀਡੀਓ ਨੂੰ ਇੰਨਾ ਪਿਆਰ ਦਿੱਤਾ ਅਤੇ ਸਾਡੇ ਵੀਡੀਓ ਰਾਹੀਂ ਇਸ ਪਰਿਵਾਰ ਦੀ ਸਾਰ ਲਈ ਤੇ ਜਿਹੜੇ ਕਿ ਇੱਕ ਮੋਬਾਈਲ ਦੇ ਡੱਬੇ ਵਿੱਚ ਕੋਰੀਅਰ ਬਣ ਕੇ ਤੁਸੀਂ ਆਏ, ਇੱਕ ਫਰਿਸ਼ਤਾ ਬਣ ਕੇ ਮੈਂ ਕਹਿ ਸਕਦਾ ਆਏ ਅਤੇ ਪੰਜਾਹ ਹਜ਼ਾਰ ਰੁਪਈਆ ਜਿਹੜਾ ਤੁਸੀਂ ਇਸ ਪਰਿਵਾਰ ਨੂੰ ਦਿੱਤਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ ਪੰਜਾਬੀ ਲੋਕ ਚੈਨਲ। ਪੰਜਾਬੀ ਲੋਕ ਚੈਨਲ ਤੇ ਕੱਲ੍ਹ ਇੱਕ ਖਬਰ ਦਿਖਾਈ ਗਈ ਸੀ ਅੰਮ੍ਰਿਤਸਰ ਦੇ ਸੁਲਤਾਨਵਿੰਡ ਏਰੀਆ ਬਸੰਤ ਨਗਰ ਗਲੀ ਨੰਬਰ ਇੱਕ ਦੀ, ਜਿੱਥੇ ਕਿ ਇੱਕ ਬਜ਼ੁਰਗਾਂ ਦਾ ਘਰ ਦੇ ਬਾਹਰੋਂ ਬੈਟਰੀ ਵਾਲਾ ਜਿਹੜਾ ਕਿ ਰਿਕਸ਼ਾ ਲੈ ਕੇ ਜਾਂਦਾ ਵਾਲਾ ਚੋਰ। ਤੁਸੀਂ ਤਸਵੀਰਾਂ ਵੀ ਜ਼ਰੂਰ ਸਾਂਝੀ ਕੀਤੀਆਂ ਨੇ ਕਿਸ ਤਰ੍ਹਾਂ ਜਿਹੜਾ ਕਿ ਚੋਰ ਬਿਨਾਂ ਬੇਧੜਕ ਬਿਨਾਂ ਡਰ ਤੋਂ ਜਿਹੜਾ ਕਿ ਆਟੋ ਲੈ ਕੇ ਚਲੇ ਜਾਂਦਾ। ਉਸ ਖਬਰ ਚੱਲਣ ਤੋਂ ਬਾਅਦ ਸਾਡੇ ਬੜੇ ਲੋਕਾਂ ਨੇ ਜਿਹੜਾ ਕਿ ਥੱਲੇ ਕਮੈਂਟ ਕੀਤੇ ਵੀਡੀਓ ਥੱਲੇ ਵੀ ਬਹੁਤ ਮਾੜਾ ਹੋਇਆ, ਪੰਜਾਬ ਦੇ ਕੀ ਹਾਲਾਤ ਹੋ ਗਏ ਨੇ। ਉੱਥੇ ਹੀ ਇਸ ਵੀਡੀਓ ਨੂੰ ਚਲੋ ਸ਼ੇਅਰ ਕੀਤਾ ਗਿਆ ਤੇ ਗੁਰੂ ਦੇ ਸਿੰਘ ਜਿਹੜੇ ਕਿ ਨਿਰਵੈਰ ਬਾਈ, ਜਿਹੜੇ ਕਿ ਇੱਕ ਜਨਮ ਤੇਰੇ ਲੇਖੇ ਜਿਹੜੇ ਕਿ ਇੱਕ ਉਹਨਾਂ ਸੰਸਥਾ ਚਲਾਈ ਗਈ ਆ, ਉਹਨਾਂ ਨੇ ਆ ਕੇ ਨਿਰਵੈਰ ਬਾਈ ਨੇ ਇਸ ਪਰਿਵਾਰ ਦੀ ਬਾਂਹ ਫੜੀ। ਤੁਸੀਂ ਦੇਖ ਸਕਦੇ ਹੋ ਅੱਜ ਪਰਿਵਾਰ ਵਿੱਚ ਖੁਸ਼ੀਆਂ ਸਾਂਝੀ ਕੀਤੀ ਜਾ ਰਹੇ ਨੇ। ਅੱਜ ਸਾਡੀ ਆਂਟੀ ਜੀ ਦੇ ਚਿਹਰੇ ਤੇ ਵੀ ਖੁਸ਼ੀ ਨੇ, ਸਾਡੀ ਭੈਣ ਪਿੰਕੀ ਦੇ ਚਿਹਰੇ ਤੇ ਵੀ ਖੁਸ਼ੀ ਆ, ਤੁਸੀਂ ਦੇਖ ਸਕਦੇ ਹੋ, ਤੇ ਪ੍ਰਿੰਸ ਵੀਰ ਬਾਈ ਦੇ ਵੀ ਚਿਹਰੇ ਤੇ ਖੁਸ਼ੀ ਆ ਜਿਹੜਾ ਕਿ ਉਦਾਸ ਸੀ। ਬਾਪੂ ਜੀ ਦੇ ਚਿਹਰੇ ਤੇ ਵੀ, ਸਰਦਾਰ ਮਹਿੰਦਰ ਸਿੰਘ ਦੇ ਚਿਹਰੇ ਖੁਸ਼ੀ ਆ ਅਤੇ ਬਾਈ ਨਿਰਵੈਰ ਰੱਬ ਦਾ ਰੂਪ ਬਣ ਕੇ ਆਇਆ ਅਤੇ ਪੰਜਾਹ ਹਜ਼ਾਰ ਰੁਪਏ ਦੀ ਜਿਹੜੀ ਕਿ ਮਦਦ ਕੀਤੀ ਗਈ ਆ। ਅਸੀਂ ਵੀ ਨਿਰਵੈਰ ਬਾਈ ਦਾ ਧੰਨਵਾਦ ਕਰਦੇ ਹਾਂ ਜਿਹੜੇ ਕਿ ਅੱਜ ਵੀ ਗੁਰੂ ਦੇ ਸਿੰਘ ਨੇ, ਅੱਜ ਵੀ ਲੋਕਾਂ ਦੀ ਬਾਂਹ ਫੜਦੇ ਨੇ, ਸਾਡੇ ਗੁਰਸਿੱਖ ਵੀਰਾਂ ਦੀ, ਜਿਨ੍ਹਾਂ ਦੀ ਕੋਈ ਨਹੀਂ ਬਾਂਹ ਫੜਦਾ। ਗੱਲਬਾਤ ਵੀ ਕਰਾਂਗੇ ਬਾਪੂ ਮਹਿੰਦਰ ਸਿੰਘ ਦੇ ਨਾਲ। ਬਾਬਾ ਜੀ, ਤੁਹਾਡੀ ਵੀਡੀਓ ਪਾਈ ਗਈ ਸੀ ਸੋਸ਼ਲ ਮੀਡੀਆ ਤੇ, ਜਦੋਂ ਵੀਡੀਓ ਚੱਲੀ ਬਾਈ ਨਿਰਵੈਰ ਆ ਗਿਆ। ਅਸੀਂ ਦੇਖਿਆ ਪਹਿਲਾਂ ਤੁਸੀਂ ਬਹੁਤ ਦੁਖੀ ਸੀ ਵੀ ਮੇਰਾ ਆਟੋ ਚੱਲ ਗਿਆ, ਕਿਸ ਤਰ੍ਹਾਂ ਕੰਮ ਕਾਰ ਚੱਲੂਗਾ। ਉਸ ਵੀਡੀਓ ਚੱਲਣ ਤੋਂ ਬਾਅਦ ਨਿਰਵੈਰ ਬਾਈ ਆ ਕੇ ਤੁਹਾਡੀ ਮਦਦ ਕਰਕੇ ਗਿਆ, ਕੀ ਕਹਿਣਾ ਚਾਹੋਗੇ?
ਬੜੀ ਬੜੀ ਮਿਹਰਬਾਨੀ ਜੀ ਉਹਨਾਂ ਦੀ, ਜਿ- ਜਿੰਨਾ ਸਾਡੀ ਮਜਬੂਰੀ ਸਮਝੀ।
ਹੂੰ
ਅਸੀਂ ਧੰਨਵਾਦ ਕਰਦੇ ਹਾਂ ਦਿਲੋਂ, ਦਿਲੋਂ ਧੰਨਵਾਦ ਕਰਦੇ ਹਾਂ। ਹੋਰ
ਤੇ ਮੈਨੂੰ ਦੱਸੋ ਵੀ ਕਿਸ ਤਰ੍ਹਾਂ ਮਦਦ ਕੀਤੀ ਗਈ, ਪਤਾ ਕਿੱਦਾਂ ਲੱਗਾ ਨਿਰਵੈਰ ਬਾਈ ਨੂੰ ਤੁਹਾਡੇ ਘਰ ਬਾਰੇ, ਕਿਸ ਤਰ੍ਹਾਂ ਪਤਾ ਲੱਗਾ ਤੁਹਾਡਾ?
ਉਹਨਾਂ ਵੀਡੀਓ ਦੇ ਵਿੱਚ ਵੇਖਿਆ ਹੋਣਾ, ਪਤਾ ਥੋੜ੍ਹਾ ਹੀ ਉਹਨਾਂ ਨੂੰ, ਵੀਡੀਓ 'ਚ ਐਡਰੈਸ ਮਿਲ ਗਿਆ ਹੋਣਾ।
ਹੂੰ ਹੂੰ
ਅਤੇ ਸ਼ਾਮ ਕੱਲ੍ਹ ਸ਼ਾਮ ਦੇ ਟਾਈਮ 'ਤੇ ਆਏ ਵੀ ਕੋਰੀਅਰ ਆਇਆ ਤੁਹਾਡਾ, ਅਤੇ ਅਸੀਂ ਕੋਰੀਅਰ ਰਿਸੀਵ ਕਰ ਲਿਆ।
ਹੂੰ ਕੀ ਕਿਹਾ ਗਿਆ ਵੀ ਕੀ ਕੋਰੀਅਰ ਆਇਆ ਵਾ, ਦਰਸ਼ਕਾਂ ਨੂੰ ਸਾਂਝਾ ਕਰ ਦਿਓ ਵੀ ਵਿੱਚ ਕੀ ਹੈਗਾ ਵਾ, ਦੱਸਿਆ ਕੋਈ ਡੱਬੇ ਵਿੱਚ ਕੀ ਸੀ?
ਉਹਨਾਂ ਨੇ ਦੱਸਿਆ, ਕਹਿੰਦੇ ਕੋਰੀਅਰ ਆਇਆ, ਜਦੋਂ ਖੋਲ੍ਹ ਕੇ ਦੇਖਿਆ ਤੇ ਵਿੱਚ ਪੰਜਾਹ ਹਜ਼ਾਰ ਰੁਪਈਆ ਸੀ।
ਹੂੰ ਹੂੰ ਤੇ ਫਿਰ ਕਿੰਨਾ ਕੁ ਮਨ ਨੂੰ ਝਟਕਾ ਝਟਕਾ ਲੱਗਾ ਵੀ ਸ਼ਾਇਦ ਕਹਿੰਦੇ ਸੀ ਵਿੱਚ ਮੋਬਾਈਲ ਹੋਊਗਾ ਜਾਂ ਹੋਰ ਚੀਜ਼ ਹੋਊਗੀ, ਜਦੋਂ ਪੰਜਾਹ ਪੰਜਾਹ ਦੀਆਂ ਥੱਦੀਆਂ ਜੀ ਪੰਜਾਹ ਹਜ਼ਾਰ ਰੁਪਈਆ, ਫਿਰ ਮਨ ਨੂੰ ਕਿੰਨਾ ਕੁ ਚੰਗਾ ਲੱਗਾ?
ਬੜਾ ਅੱਛਾ ਲੱਗਾ ਵੀ ਚਲੋ ਕਿਸੇ ਨੇ ਸਾਡੀ ਬਾਂਹ ਤੇ ਫੜੀ,
ਹੂੰ ਹੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਲੱਗਦਾ ਅੱਜ ਵੀ ਪੰਜਾਬੀ ਪੰਜਾਬੀ ਦੀ ਬਾਂਹ ਫੜਦੇ ਨੇ, ਅੱਜ ਵੀ ਨਿਰਵੈਰ ਬਾਈ ਵਰਗੇ ਜਿਹੜੇ ਲੋਕ ਨੇ ਅੱਜ ਵੀ ਸਿੱਖਾਂ ਦੇ ਨਾਲ ਜੁੜੇ ਨੇ, ਖਾਸ ਕਰਕੇ ਸਿੱਖ ਭਾਈਚਾਰੇ ਦੇ ਹਮੇਸ਼ਾ ਬਾਂਹ ਫੜਦੇ ਨੇ ਜਿੱਥੇ ਕਿਤੇ ਮੁਸੀਬਤ ਪੈਂਦੀ ਆ?
ਚੰਗੀ ਗੱਲ ਹੈ, ਜੋ ਕਰ ਰਹੇ ਬਹੁਤ ਵਧੀਆ ਕਰ ਰਹੇ। ਕੀ ਪਤਾ ਕਿਹੜਾ ਸਮਾਂ ਆਉਣਾ ਸੀ ਕਿ ਨਹੀਂ ਸੀ ਆਉਣਾ। ਅਸੀਂ ਤਾਂ ਬੈਠੇ ਬੈਠੇ ਬਿਮਾਰ ਹੀ ਹੋ ਜਾਣਾ ਸਗੋਂ, ਬੈਠੇ ਬੈਠੇ ਬਿਮਾਰ ਹੀ ਪੈ ਜਾਣਾ ਸੀ, ਜੋ ਜਿਸ ਤਰ੍ਹਾਂ ਦਾ ਮਾਹੌਲ ਸੀ, ਦਿਮਾਗ 'ਤੇ ਟੈਨਸ਼ਨ ਬਿਮਾਰੀ ਦਾ ਮੁੱਢ ਹੁੰਦਾ। ਅਤੇ ਬੜੀ ਮਿਹਰਬਾਨੀ ਉਹਨਾਂ ਦੀ ਜਿਹੜਾ ਉਹਨਾਂ ਨੇ ਸਾਨੂੰ ਹਿੰਮਤ ਦੇ ਦਿੱਤੀ।
ਅਸੀਂ ਤੁਹਾਨੂੰ ਦੱਸਣਾ ਚਾਹਾਂਗਾ, ਅਕਸਰ ਗੁਰਸਿੱਖ ਪਰਿਵਾਰਾਂ ਦੀ ਬਾਂਹ ਫੜਦੇ ਨੇ, ਜਿੱਥੇ ਕਿ ਕਿਰਤ ਕਰਦੇ ਨੇ, ਹੱਥੀਂ ਮਿਹਨਤ ਕਰਦੇ ਨੇ, ਉਸੇ ਤਰ੍ਹਾਂ ਦਾ ਸਰਦਾਰ ਮਹਿੰਦਰ ਸਿੰਘ ਵੀ ਅਜਿਹਾ ਇੱਕ ਪਰਿਵਾਰ ਆ। ਤੇ ਬਾਕੀ ਪਰਿਵਾਰਕ ਮੈਂਬਰਾਂ ਨਾਲ ਵੀ ਗੱਲਬਾਤ ਕਰਦੇ ਹਾਂ। ਪਹਿਲੋਂ ਆਂਟੀ ਜੀ ਨਾਲ ਗੱਲਬਾਤ ਕੀਤੀ ਸੀ, ਉਸ ਵਕਤ ਆਂਟੀ ਦੇ ਚਿਹਰੇ ਤੇ ਬੜੀ ਨਮਾਸ਼ੀ ਸੀ, ਬੜਾ ਦੁੱਖ ਸੀ, ਪਰ ਅੱਜ ਸਾਡੀ ਆਂਟੀ ਦੇ ਚਿਹਰੇ ਤੇ ਖੁਸ਼ੀ ਵੀ ਆ। ਅੱਜ ਮਿਠਾਈਆਂ ਵੰਡੀਆਂ ਜਾ ਰਹੀਆਂ ਤੇ ਖੁਸ਼ੀਆਂ ਸਾਂਝੀ ਕੀਤੀਆਂ ਜਾ ਰਹੀਆਂ। ਗੱਲਬਾਤ ਵੀ ਕਰਾਂਗੇ। ਆਂਟੀ ਜੀ, ਘਰ ਵਿੱਚ ਖੁਸ਼ੀ ਦਾ ਮਾਹੌਲ ਬਣ ਗਿਆ, ਕੀ ਕਹਿਣਾ ਚਾਹੋਗੇ?
ਮਾਹੌਲ ਬਣ ਗਏ। ਬਹੁਤ ਬਹੁਤ ਨਿਰਵੈਰ ਭਾਜੀ ਦਾ ਬਹੁਤ ਬਹੁਤ ਸ਼ੁਕਰੀਆ। ਮਹਾਰਾਜ ਉਹਨਾਂ ਨੂੰ ਲੰਮੀ ਉਮਰ ਦੇਵੇ, ਇਸ ਤੋਂ ਵੀ ਵਾਧਾ ਦੇਵੇ, ਬੱਚੇ ਸਹੀ ਰੱਖਣ। ਸਾਨੂੰ ਬੜੀ ਖੁਸ਼ੀ ਹੋਈ, ਉਹਨਾਂ ਨੇ ਸਾਡੀ ਬਾਂਹ ਫੜੀ। ਉਹਨਾਂ ਸਾਨੂੰ
ਤੇ ਮੈਨੂੰ ਇਸ ਤੋਂ ਵੀ ਕੀ ਲੱਗਦਾ ਵੀ ਅੱਜ ਦੇ ਜ਼ਮਾਨੇ 'ਚ ਇਸ ਤਰ੍ਹਾਂ ਕੋਈ ਮਦਦ ਕਰ ਸਕਦਾ, ਕਿਉਂਕਿ ਆਪਣੇ ਰਿਸ਼ਤੇਦਾਰ ਭੈਣ ਭਰਾ ਵੀ ਨਹੀਂ ਖੜਦੇ, ਕਿ ਇੰਨੀ ਵੱਡੀ ਮਦਦ ਨਹੀਂ ਕਰਦੇ ਪੈਸਿਆਂ ਦੀ ਜਿਹੜਾ ਕਿ ਨਿਰਵੈਰ ਬਾਈ ਨੇ ਕੀਤੀ ਆ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂ, ਬਹੁਤ ਬਹੁਤ ਸ਼ੁਕਰੀਆ ਕਰਦੇ ਹਾਂ ਨਿਰਵੈਰ ਭਾਜੀ ਦਾ, ਉਹਨਾਂ ਸਾਡੀ ਮਦਦ ਕੀਤੀ। ਇੰਨਾ ਤਾਂ ਕੋਈ ਆਪਣਾ ਭੈਣ ਭਰਾ ਵੀ ਨਹੀਂ ਕਰਦਾ, ਰਿਸ਼ਤੇਦਾਰ ਵੀ ਨਹੀਂ ਕਰਦਾ। ਬਹੁਤ ਮ- ਮਹਾਰਾਜ ਉਹਨਾਂ ਨੂੰ ਜ਼ਿਆਦਾ ਦੇਵੇ, ਬੱਚਿਆਂ ਨੂੰ ਤੰਦਰੁਸਤੀਆਂ ਬਖਸ਼ੇ। ਬਹੁਤ ਖੁਸ਼ੀ ਹੋਈ ਸਾਨੂੰ।
ਤੇ ਮੈਨੂੰ ਇਸ ਤੋਂ ਵੀ ਜਦੋਂ ਫੋਨ ਆਇਆ ਸੀ ਨਿਰਵੈਰ ਬਾਈ ਦਾ, ਕੀ ਕਿਹਾ ਕੀ ਗਿਆ ਸੀ ਤੁਹਾਨੂੰ ਵੀ ਤੁਹਾਡਾ ਕੋਰੀਅਰ ਆਇਆ ਜਾਂ ਕੀ ਆਇਆ ਵਾ, ਕੀ ਕਿਹਾ ਗਿਆ ਸੀ ਤੁਹਾਡੇ ਬੂਹੇ ਗਾੜੀ?
ਹਾਂ, ਬਸ ਇਹ ਹੀ ਕਿਹਾ ਸੀ ਵੀ ਤੁਹਾਡਾ ਕੋਰੀਆ ਆਇਆ, ਬੂਹਾ ਖੋਲ੍ਹੋ।
ਹਾਂ।
ਅਸੀਂ ਬੂਹਾ ਖੋਲ੍ਹਿਆ, ਉਹਨਾਂ ਸਾਈਨ ਕਰਵਾਏ ਤੇ ਡੱਬਾ ਦੇ ਦਿੱਤਾ ਕਿ ਪਤਾ ਨਹੀਂ ਇਹ ਫੋਨ ਹੈ ਕੀ ਹੈ, ਸਾਡਾ ਕੋਰੀਆ ਕਿੱਥੋਂ ਆਉਣਾ ਹੈ। ਹਾਂ, ਖੋਲ੍ਹਿਆ ਤੇ ਵਿੱਚ ਪੰਜਾਹ ਹਜ਼ਾਰ ਰੁਪਈਆ ਸੀ ਤੇ ਬੜੀ ਖੁਸ਼ੀ ਹੋਈ। ਪਰ ਉਹਨਾਂ ਦੱਸਿਆ ਨਹੀਂ ਅਸੀਂ ਆਪ ਹਾਂ। ਕਹਿੰਦੇ ਤੁਹਾਡਾ ਕੋਰੀਆ ਆਇਆ, ਰੱਖ ਲਓ ਤੁਸੀਂ ਬਸ।
ਕੀ ਲੱਗਦਾ ਵੀ ਅੱਜ ਦੇ ਜ਼ਮਾਨੇ 'ਚ ਰੱਬ ਦੇ ਫਰਿਸ਼ਤੇ ਵਾਂਗੂ ਜਿਹੜੇ ਕਿ ਰੱਬ ਦੇ ਮਸੀਹਾ ਬਣ ਕੇ ਆਉਂਦੇ ਨੇ ਨਿਰਵੈਰ ਬਾਈ ਵਰਗੇ ਬੰਦੇ, ਅੱਜ ਵੀ ਇਸ ਧਰਤੀ ਤੇ ਮੌਜੂਦ ਨੇ ਕਹਿੰਦੇ?
ਹਾਂਜੀ, ਹਾਂ, ਅੱਜ ਵੀ ਮੌਜੂਦ ਨੇ। ਮਹਾਰਾਜ ਉਹਨਾਂ ਨੂੰ ਬਹੁਤਾ ਬਹੁਤਾ ਦੇਵੇ। ਮਹਾਰਾਜ ਦੇ ਵੱਲੋਂ ਸਾਨੂੰ ਆਇਆ, ਸਾਨੂੰ ਰੱਬ ਨੇ ਦਿੱਤਾ। ਅਸੀਂ ਕਹਿੰਦੇ ਹਾਂ ਮਹਾਰਾਜ ਨੇ ਭੇਜੇ ਇਹੋ ਜਿਹੇ ਬੰਦੇ।
ਸਾਡੀ ਬਾਂਹ ਫੜੀ ਜਿਨ੍ਹਾਂ ਨੇ ਆ ਕੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰ ਹੈ, ਧੰਨਵਾਦ।
ਤੁਸੀਂ ਦੇਖਿਆ ਵੀ ਅੱਜ ਪਰਿਵਾਰ ਦੇ ਚਿਹਰੇ ਤੇ ਕਿੰਨੀ ਖੁਸ਼ੀ ਆ। ਭੈਣ ਪਿੰਕੀ ਨੇ ਵੀ ਅੱਜ ਮਠਾਈ ਖਾਧੀ ਹੈ। ਮੈਂ ਆਪਣੀ ਭੈਣ ਪਿੰਕੀ ਨਾਲ ਵੀ ਗੱਲਬਾਤ ਕਰੂੰਗਾ। ਪਿੰਕੀ ਭੈਣੇ, ਅੱਜ ਮੂੰਹ ਮਿੱਠਾ ਕਰਾਇਆ ਵਾ, ਕਿੰਨੀ ਕੁ ਖੁਸ਼ੀ ਆ? ਰੁਪਈਆ ਪੰਜਾਹ ਹਜ਼ਾਰ ਆ ਗਿਆ, ਪਾਪਾ ਜੀ ਕੋ ਗੱਡੀ ਨਵੀਂ ਆਉਣੀ ਆ, ਕੀ ਕਹੇਂਗੀ?
ਹੈਂ, ਗੱਡੀ ਲੈਣੀ?
ਹੈਂ?
ਕੀ ਲੈਣਾ? ਹੁਟਾ ਲੈਣਾ ਇਹਨੂੰ? ਨਹੀਂ ਆਉਣੀ।
ਆਇਓ ਤੋ ਜਲਦੀ ਬੜਾ।
ਸੋਹਣੀ ਗੱਡੀ,
ਸੋਹਣੀ ਗੱਡੀ ਲੈਣੀ ਆ। ਵਾਹ ਜੀ ਵਾਹ, ਭੈਣ ਨੇ ਕਿਹਾ ਵੀ ਸੋਹਣੀ ਗੱਡੀ 'ਚ ਬਹਿਣੀ ਆ, ਸੋਹਣੀ ਗੱਡੀ 'ਚ ਬਵਾਂਗੇ।
ਸੋਹਣੀ ਗੱਡੀ।
ਪਰਮਾਤਮਾ ਕਹਿੰਦੇ ਵੀ ਇਸ ਰੱਬ ਰੂਪੀ ਜਿਹੜੀ ਰੂਹਾਂ ਨੇ, ਇਹਨਾਂ ਦੀ ਸੀਸਾਂ ਲੱਗਦੀਆਂ ਨੇ। ਸ਼ਾਇਦ ਲੱਗਦਾ ਵੀ ਨਿਰਵੈਰ ਬਾਈ ਇਹਨਾਂ ਸੀਸਾਂ ਕਰਕੇ ਆਏ ਨੇ। ਬਹੁਤ ਖੁਸ਼ੀ ਆ। ਪ੍ਰਿੰਸ ਵੀਰ ਨਾਲ ਵੀ ਗੱਲਬਾਤ ਕਰਦੇ ਆ, ਉਸ ਦਿਨ ਗੱਲਬਾਤ ਨਹੀਂ ਕੀਤੀ ਗਈ। ਪ੍ਰਿੰਸ ਵੀਰੇ, ਕਿਸ ਤਰ੍ਹਾਂ ਦੇਖਦੇ ਆ? ਫਤਿਹ ਸਾਂਝੀ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ।
ਪਾਪਾ ਜੀ ਵਾਸਤੇ ਆਟੋ ਆ ਜਾਣਾ ਨਵਾਂ, ਕੀ ਕਹਿਣਾ ਚਾਹੋਗੇ ਹੁਣ?
ਮੈਨੂੰ ਛੁੱਟੀ।
ਖੁਸ਼ੀ ਆ?
ਹਾਂ।
ਹਾਂ ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਪਰਿਵਾਰ ਵੀ ਦੇ ਚਿਹਰੇ ਤੇ ਖੁਸ਼ੀ ਆ।
ਤੋਤਲਾ ਬੋਲਦਾ ਜੀ।
ਮੈਂ ਕਹਿੰਦਾ ਵੀ ਪ੍ਰਮਾਤਮਾ ਬਹੁਤ ਘੱਟ ਸਮਾਂ ਹੁੰਦਾ ਜਦੋਂ ਇਸ ਤਰ੍ਹਾਂ ਦੀਆਂ ਖੁਸ਼ੀਆਂ ਸਾਂਝੀ ਕਰਦਾ ਵਾ।
ਸੋ ਦੋਵੇਂ ਹੱਥ ਜੋੜ ਕੇ ਨਤਮਸਤਕ ਹੋ ਕੇ ਭਾਜੀ ਨਿਰਵੈਰ, ਜੋ ਜਨਮ ਤੁਮਾਰੇ ਲੇਖੇ ਦੇ ਮੁੱਖ ਸੇਵਾਦਾਰ ਨੇ, ਜੋ ਆਪਣੀ ਪਛਾਣ ਵੀ ਨਹੀਂ ਦੱਸਦੇ ਤੇ ਕਿਸੇ ਨਾ ਕਿਸੇ ਖੁਸ਼ੀ ਦੇ ਗੱਲ ਬਣਾ ਕੇ ਉਹਨਾਂ ਲੋਕਾਂ ਦੇ ਨਾਲ ਖਲੋਂਦੇ ਨੇ ਜਿਹੜੇ ਮੁਸ਼ਕਲਾਂ 'ਚ ਹੁੰਦੇ ਨੇ।
ਦੇਖੋ, ਅ, ਸੇਵਾ ਕਰਨ ਨੂੰ ਕਿੰਨੇ ਤਤਪਰ ਨੇ। ਅਸੀਂ ਦੇਖਿਆ ਵੀ ਅੱਜ ਤੱਕ ਨਿਰਵੈਰ ਬਾਈ ਕੈਮਰੇ ਤੱਕ ਸਾਹਮਣੇ ਨਹੀਂ ਆਏ, ਅੱਜ ਤੱਕ ਉਹਨਾਂ ਨੂੰ ਚਿਹਰਾ ਨਹੀਂ ਲੋਕਾਂ ਨੇ ਦੇਖਿਆ ਵੀ ਚਿਹਰਾ ਹੈ ਕੌਣ ਨਿਰਵੈਰ ਸਿੰਘ। ਲੋਕੀ ਬਹੁਤ ਘੱਟ ਜਾਣਦੇ ਹੋਣਗੇ, ਨਾਂ ਜ਼ਰੂਰ ਜਾਣਦੇ ਹੋਣਗੇ ਪਰ ਉਹਨਾਂ ਦਾ ਫੇਸ ਨਹੀਂ ਦੇਖਿਆ ਵੀ ਕੌਣ ਨੇ। ਕੀ ਲੱਗਦਾ ਨਹੀਂ ਵੀ ਰਾਤ ਨੌ ਵਜੇ ਆ ਕੇ ਇਹਨਾਂ ਦੀ ਮਦਦ ਕਰ ਦਿੱਤੀ, ਰਾਤ ਹੀ ਕਹਿਤਾ ਵੀ ਕੋਰੀਅਰ ਆਇਆ ਤੁਹਾਡਾ, ਤੁਸੀਂ ਸਾਈਨ ਕਰਾਏ ਤੇ ਸ਼ਾਇਦ ਮੋਬਾਈਲ ਸੀ, ਜਦੋਂ ਮੋਬਾਈਲ ਦਾ ਡੱਬਾ ਖੋਲ੍ਹਿਆ ਤੇ ਵਿੱਚ ਪੰਜਾਹ ਹਜ਼ਾਰ ਰੁਪਇਆ ਸੀ। ਬਜ਼ੁਰਗਾਂ ਦਾ ਕਹਿਣਾ ਵੀ ਸਾਡੇ ਚਿਹਰੇ ਤੇ ਖੁਸ਼ੀ ਆ ਗਈ ਸੀ ਇੰਨੀ ਵੱਡੀ ਰਕਮ ਦੇਖ ਕੇ, ਕਿਉਂਕਿ ਪੈਸੇ ਦੇਖੇ ਨੂੰ ਕਾਫੀ ਸਮਾਂ ਹੋ ਗਿਆ ਸੀ, ਉਹ ਵੀ ਖਾਸ ਇਕੱਠੇ ਪੈਸੇ।
ਬਹੁਤ ਖੁਸ਼ ਹਾਂ ਜੀ ਆਪਾਂ। ਪਹਿਲੀ ਤਾਂ ਗੱਲ ਇਹ, ਮੈਂ ਵੀਡੀਓ ਵੇਖੀ ਆ ਹੁਣੇ ਇੱਕ ਘੰਟਾ ਪਹਿਲਾਂ ਤੁਹਾਡੀ ਵੀਡੀਓ ਵੇਖੀ ਜਿਹੜੀ ਕਿ ਰਾਤ ਨੂੰ ਉਹ ਦੇਖ ਗਏ ਨਾ ਨਿਰਵੈਲ ਭਾਜੀ। ਨਿਰਵੈਲ ਭਾਈ ਦੀਆਂ ਮੈਂ ਬਹੁਤ ਵੀਡੀਓ ਦੇਖਦਾ ਵਾਂ, ਉਹ ਤੇ ਰੱਬ ਰੂਪ ਰੱਬ ਰੂਪੀ ਬੰਦੇ ਆ ਨਿਰਵੈਲ ਭਾਜੀ। ਸਾਨੂੰ ਤੇ ਪਤਾ ਨਹੀਂ ਲੱਗਾ ਕਦੋਂ ਸਾਡੀ ਗਲੀ ਦੇ ਵਿੱਚ ਆਏ ਆ, ਨਹੀਂ ਤੇ ਆਪਾਂ ਜ਼ਰੂਰ ਉਹਨਾਂ ਦੇ ਦਰਸ਼ਨ ਕਰਨੇ ਸੀਗੇ। ਤੁਹਾਡਾ ਵੀ ਧੰਨਵਾਦ, ਤੁਸੀਂ ਵੀਡੀਓ ਵਾਇਰਲ ਕੀਤੀ ਤੇ ਭਾਈ ਨੂੰ ਪਤਾ ਲੱਗਾ, ਉਹ ਰਾਤੋਂ ਰਾਤ ਹੀ ਆ ਕੇ ਤੇ ਉਹ ਅ, ਅੰਕਲ ਜੀ ਨੂੰ ਪੰਜਾਹ ਹਜ਼ਾਰ ਰੁਪਏ ਦੇ ਗਏ ਆ। ਮੈਂ ਕਹਿੰਦਾ ਬੜਾ ਸ਼ੁਕਰ ਆ ਮਹਾਰਾਜ ਦਾ। ਸਾਨੂੰ ਤੇ ਇਹ ਆ ਕਿ ਦਰਸ਼ਨ ਨਹੀਂ ਉਹਨਾਂ ਦੇ ਹੋਏ ਨੇ ਤੇ ਅਸੀਂ ਆਪਣੇ ਘਰੀ ਚਰਨੀ ਪਾਉਣੇ ਸੀ ਉਹਨਾਂ ਦੇ ਤੇ ਉਹਨਾਂ ਨੂੰ ਸੇਵਾ ਪਾਣੀ ਕਰਨੀ ਸੀ।
ਕੀ ਲੱਗਦਾ ਵੀ ਅੱਜ ਵੀ ਜ਼ਮਾਨੇ ਵਿੱਚ ਰੱਬ ਰੂਪੀ ਰੂਹਾਂ ਹੈ, ਜਿਸ ਤਰ੍ਹਾਂ ਰੱਬ ਅੱਗੇ ਫਰਿਸ਼ਤੇ ਬੰਦੇ ਹੈਗੇ ਨੇ ਬਾਈ ਨਿਰਵੈਰ ਵਰਗੇ?
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ ਹੈਗੇ ਆ ਜੀ। ਤੇ ਬਹੁਤ ਖੁਸ਼ੀ ਹੋਈ ਆ, ਇੱਕ ਸੱਚੀ ਬਹੁਤ ਖੁਸ਼ੀ ਹੋਈ ਆ। ਬਸ ਇਹ ਆ ਕਿ ਮਨ ਤੇ ਮਲਾਲ ਰਹਿ ਗਿਆ ਕਿ ਸਾਡੀ ਗਲੀ ਦੇ ਵਿੱਚ ਆਏ ਆ ਨਿਰਵੈਲ ਭਾਜੀ ਤੇ ਅਸੀਂ ਮਿਲ ਨਹੀਂ ਸਕੇ ਉਹਨਾਂ ਨੂੰ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਧੰਨਵਾਦ ਜੀ।
ਤੁਸੀਂ ਦੇਖਿਆ ਵੀ ਅੱਜ ਬਾਈ ਨਿਰਵੈਰ ਦਾ ਧੰਨਵਾਦ ਕੀਤਾ ਜਾ ਰਿਹਾ। ਵੱਡੀ ਤਾਦਾਦ ਵਿੱਚ ਲੋਕ ਕਹਿੰਦੇ ਵੀ ਰੱਬ ਦਾ ਫਰਿਸ਼ਤਾ ਸੀ ਬਾਈ ਨਿਰਵੈਰ, ਮਿਲਣਾ ਸੀ ਉਹਨੂੰ, ਕਹਿੰਦੇ ਦਰਸ਼ਨ ਜਿਹੜੇ ਉਹਨਾਂ ਦੇ ਨਹੀਂ ਫਿਰ ਕੀਤੇ ਗਏ। ਤੇ ਸਾਡੇ ਵੀ ਨਿਰਵੈਰ ਬਾਈ ਨੂੰ ਅਪੀਲ, ਹੱਥ ਜੋੜ ਕੇ ਬੇਨਤੀ ਆ, ਬਾਈ ਤੁਹਾਡਾ ਦਿੱਤਾ ਜਿਹੜਾ ਇਸ ਪਰਿਵਾਰ ਨੂੰ ਤੋਹਫਾ ਵਾ, ਜਿਹੜੇ ਪੈਸਿਆਂ ਰੂਪ ਵਿੱਚ, ਉਹ ਪਰਿਵਾਰ ਨੂੰ ਮਿਲ ਚੁੱਕਿਆ ਤੇ ਸਾਰੇ ਹੀ ਪਰਿਵਾਰ ਤੁਹਾਡਾ ਧੰਨਵਾਦ ਕਰਦੇ ਨੇ, ਸ਼ੁਕਰੀਆ ਕਰਦੇ ਨੇ ਜਿਹੜਾ ਤੁਸੀਂ ਇਸ ਪਰਿਵਾਰ ਦੀ ਵੱਧ ਚੜ੍ਹ ਕੇ ਮਦਦ ਕੀਤੀ ਆ।